ਇੱਕ ਜ਼ਬਰਦਸਤ ਐਕਸੀਡੈਂਟ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਉਹ ਵੀ ਤੁਹਾਨੂੰ ਦੱਸ ਦਿੰਦੇ ਕਿ ਮਾਮਲਾ ਕਿੱਥੋਂ ਸਾਹਮਣੇ ਆਇਆ, ਪਰ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤੇਜ਼ ਰਫ਼ਤਾਰ ਕੰਟੇਨਰ ਦੇ ਕਹਿਰ ਜਿਹੜਾ ਉਹ ਵੇਖਣ ਨੂੰ ਮਿਲਿਆ ਹੈ। ਤੇਜ਼ ਰਫ਼ਤਾਰ ਕੰਟੇਨਰ ਦੇ ਵੱਲੋਂ ਪਹਿਲਾਂ 9 ਗੱਡੀਆਂ ਨੂੰ ਟੱਕਰ ਮਾਰੀ ਗਈ ਹੈ, ਉਸ ਤੋਂ ਬਾਅਦ ਦੋ ਪਹੀਆ ਵਾਹਨਾਂ ਨੂੰ ਟੱਕਰ ਮਾਰੀ ਗਈ ਹੈ ਤੇ ਫਿਰ ਇੱਕ ਐਂਬੂਲੈਂਸ ਦੇ ਨਾਲ ਜ਼ਬਰਦਸਤ ਇਹ ਟੱਕਰ ਹੁੰਦੀ ਹੈ। ਉਸ ਤੋਂ ਬਾਅਦ ਰਸਤੇ ਤੇ ਜਾਂਦੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਵੀ ਇਹ ਕੰਟੇਨਰ ਵੱਜਿਆ, ਜਿਸ ਤੋਂ ਬਾਅਦ ਕਿ ਜਿਹੜੇ 4 ਲੋਕ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਮਹਾਰਾਸ਼ਟਰ ਦੇ ਨਾਗਪੁਰ ਦੀ ਘਟਨਾ ਹੈ, ਜਿੱਥੇ ਕਿ ਇੱਕ ਕੰਟੇਨਰ ਦੇ ਵੱਲੋਂ ਮਹਾਰਾਸ਼ਟਰ ਦੇ ਨਾਗਪੁਰ ਦੀ ਘਟਨਾ, ਜਿੱਥੇ ਕਿ ਇੱਕ ਕੰਟੇਨਰ ਦੇ ਵੱਲੋਂ, ਕੰਟੇਨਰ ਜਿਹੜਾ ਸੀ ਉਹ ਤੇਜ਼ ਰਫ਼ਤਾਰ ਸੀ, ਉਸਦੀ ਰਫ਼ਤਾਰ ਇੰਨੀ ਤੇਜ਼ ਸੀਗੀ ਕਿ ਉਹਨੇ ਰਸਤੇ ਤੇ ਜਾਂਦੇ 9 ਗੱਡੀਆਂ ਨੂੰ ਪਹਿਲੋਂ ਟੱਕਰ ਮਾਰੀ ਹੈ। ਇੰਨੀ ਤੇਜ਼ ਰਫ਼ਤਾਰ ਕੰਟੇਨਰ ਸੀ ਕਿ ਉਸ ਦੇ ਵੱਲੋਂ ਕੰਟਰੋਲ ਨਹੀਂ ਹੋ ਸਕੀ, ਕੰਟੇਨਰ ਜਿਹੜਾ ਸੀ ਉਹ ਕੰਟਰੋਲ ਨਹੀਂ ਕਰ ਸਕਿਆ, ਡਰਾਈਵਰ ਗੱਡੀ ਨੂੰ ਕੰਟਰੋਲ ਨਹੀਂ ਕਰ ਸਕਿਆ। ਉਸ ਤੋਂ ਬਾਅਦ ਕਿ ਉਹ ਇੱਕ ਜਿਹੜੀਆਂ ਗੱਡੀਆਂ ਜਾ ਰਹੀਆਂ ਸੀ ਰਸਤੇ ਦੇ ਵਿੱਚ, 9 ਗੱਡੀਆਂ ਨੂੰ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰਦਾ ਹੈ ਤੇ ਉਸ ਤੋਂ ਬਾਅਦ ਉਹ ਇੱਕ ਐਂਬੂਲੈਂਸ 'ਚ ਜਾ ਵੱਜਦਾ ਹੈ ਤੇ ਫਿਰ ਦੋ ਪਹੀਆ ਵਾਹਨਾਂ ਦੇ ਵਿੱਚ ਟੱਕਰ ਮਾਰਦਾ ਤੇ ਰਸਤੇ ਤੇ ਜਾਂਦੇ ਜਿਹੜੇ ਲੋਕ ਸੀਗੇ, ਪੈਦਲ ਜਾ ਰਹੇ ਸੀ, ਉਹਨਾਂ ਦੇ ਵਿੱਚ ਵੀ ਜ਼ਬਰਦਸਤ ਉਸਦੀ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਕਿ 4 ਲੋਕ ਇਸ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਉੱਥੇ ਉਹਨਾਂ ਦਾ ਡਾਕਟਰਾਂ ਦੇ ਵੱਲੋਂ ਇਲਾਜ ਜਿਹੜਾ ਉਹ ਚੱਲ ਰਿਹਾ ਹੈ। ਘਟਨਾ ਦਾ ਪੂਰੀ ਘਟਨਾ ਜਿਹੜੀ ਹੈ ਨਾਗਪੁਰ ਤੋਂ ਸਾਹਮਣੇ ਹੈ, ਮਹਾਰਾਸ਼ਟਰ ਦੇ ਨਾਗਪੁਰ ਦੇ ਵਿੱਚ ਦੀ ਇਹ ਘਟਨਾ ਵਾ, ਜਿੱਥੇ ਕਿ ਤੇਜ਼ ਰਫ਼ਤਾਰ ਕੰਟੇਨਰ ਸੀ, ਜਿੱਦਾਂ ਕਿ ਡਰਾਈਵਰ ਦੇ ਕੋਲੋਂ ਗੱਡੀ ਜਿਹੜੀ ਕੰਟਰੋਲ ਨਹੀਂ, ਕੰਟੇਨਰ ਜਿਹੜਾ ਸੀਗਾ ਉਹ ਕੰਟਰੋਲ ਨਹੀਂ ਕਰ ਪਾਇਆ ਤੇ ਜਿਹੜੀਆਂ ਰਸਤੇ ਤੇ ਜਾ ਰਹੀਆਂ, ਸੜਕ ਤੇ ਜਾ ਰਹੀਆਂ ਗੱਡੀਆਂ ਸੀ, ਉਹਨਾਂ ਦੇ ਵਿੱਚ ਉਸਦੇ ਵੱਲੋਂ ਟੱਕਰ ਮਾਰੀ ਗਈ ਹੈ। ਜ਼ਬਰਦਸਤ ਐਕਸੀਡੈਂਟ ਦਾ ਮਾਮਲਾ ਸਾਹਮਣੇ ਆਇਆ ਨਾਗਪੁਰ ਤੋਂ, ਜਿੱਥੇ ਕਿ ਰਸਤੇ ਤੇ ਜਾ ਰਹੇ 9 ਗੱਡੀਆਂ ਨੂੰ ਇਸ ਕੰਟੇਨਰ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਫਿਰ ਐਂਬੂਲੈਂਸ ਜਿਹੜੀ ਰਸਤੇ 'ਚ ਜਾ ਰਹੀ ਸੀ ਉਸਦੇ ਵਿੱਚ ਇਸ ਦੀ ਟੱਕਰ ਹੋ ਜਾਂਦੀ ਹੈ ਤੇ ਦੋ ਪਹੀਆ ਵਾਹਨਾਂ ਨੂੰ ਵੀ ਜ਼ਬਰਦਸਤ ਟੱਕਰ ਮਾਰੀ ਜਾਂਦੀ ਹੈ ਤੇ ਗੱਡੀਆਂ ਜਿਹੜੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਜਾਂਦੀਆਂ ਨੇ ਤੇ ਰਸਤੇ ਜਾ ਰਹੇ ਲੋਕ ਸੀ ਉਹ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ, ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ, ਪੁਲਿਸ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਗੱਡੀਆਂ ਦੀ ਰਫ਼ਤਾਰ ਜਿਹੜੀ ਆ ਸਲੋ ਰੱਖਣ, ਉਨੀ ਹੀ ਰੱਖਣ ਜਿੰਨਾ ਕਿ ਉਹਨਾਂ ਕੋਲੋਂ ਕੰਟਰੋਲ ਹੋ ਸਕੇ। ਇਸ ਦੇ ਬਾਵਜੂਦ ਵੀ ਲੋਕਾਂ ਦੇ ਵੱਲੋਂ ਜਿਹੜੀਆਂ ਗੱਡੀਆਂ ਨੇ ਉਹ ਤੇਜ਼ ਰਫ਼ਤਾਰ ਇੰਨੀਆਂ ਹੁੰਦੀਆਂ ਕਿ ਇਹ ਐਕਸੀਡੈਂਟ ਜਿਹੜੇ ਆ ਇਸੇ ਤਰ੍ਹਾਂ ਹੀ ਸਾਹਮਣੇ ਆਉਂਦੇ ਨੇ ਕਿ ਤੇਜ਼ ਰਫ਼ਤਾਰ ਗੱਡੀਆਂ ਚਲਾਉਂਦੇ ਨੇ, ਫਿਰ ਕੰਟਰੋਲ ਕਰਨਾ ਉਹਨਾਂ ਕੋਲ ਮੁਸ਼ਕਲ ਹੁੰਦਾ, ਜਿਸ ਦੇ ਚੱਲਦੇ ਇਹ ਵੱਡੇ ਹਾਦਸੇ ਜਿਹੜੇ ਹੁੰਦੇ ਨੇ, ਵੱਡੇ ਹਾਦਸੇ ਸਾਹਮਣੇ ਆਉਂਦੇ ਨੇ। ਤੇ ਇਸੇ ਤਰ੍ਹਾਂ ਹੀ ਇਹ ਨਾਗਪੁਰ ਤੋਂ ਵੱਡਾ ਹਾਦਸਾ ਜਿਹੜਾ ਸਾਹਮਣੇ ਆਇਆ। ਨਾਗਪੁਰ, ਮਹਾਰਾਸ਼ਟਰ ਦੇ ਨਾਗਪੁਰ ਤੋਂ ਮਨਕਾਪੁਰ ਇਲਾਕੇ ਦੇ ਵਿੱਚ ਤੇਜ਼ ਰਫ਼ਤਾਰ ਕੰਟੇਨਰ ਨੇ ਇਹਨਾਂ ਗੱਡੀਆਂ ਨੂੰ, 9 ਗੱਡੀਆਂ ਨੂੰ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਹੈ ਤੇ ਦੋ ਪਹੀਆ ਵਾਹਨਾਂ ਨੂੰ ਵੀ ਟੱਕਰ ਮਾਰੀ ਹੈ। ਫਿਰ ਰਸਤੇ ਜਾਂਦੇ ਲੋਕਾਂ ਦੇ ਵਿੱਚ ਵੀ ਇਹ ਕੰਟੇਨਰ ਜਿਹੜਾ ਜਾ ਵੱਜਿਆ, ਜਿਸ ਦੇ ਵਿੱਚ 4 ਲੋਕ ਬੁਰੀ ਤਰ੍ਹਾਂ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।